ਤੁਸੀਂ ਦੇਖ ਰਹੇ ਜੇ Max 24 Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਬਟਾਲਾ ਦੇ ਵਿੱਚ ਅਸ਼ਵਨੀ ਸੇਖੜੀ, ਆਲ ਇੰਡੀਆ ਪ੍ਰਧਾਨ ਵਿਸ਼ਵ ਸਨਾਤਨ ਧਰਮ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਬੀਤੇ ਦਿਨੀ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਗੁਰਦਾਸਪੁਰ ਫੇਰੀ ਤੇ ਮਿਲੇ। ਉਹਨਾਂ ਨੇ ਆਪਣੇ ਜ਼ਿਲ੍ਹੇ ਦੇ ਹੜ੍ਹ ਪੀੜਤ ਇਲਾਕੇ ਦੀ ਵਿਸਤਾਰ ਨਾਲ ਲਿਖਤੀ ਰੂਪ ਦੇ ਵਿੱਚ ਜਾਣਕਾਰੀ ਦਿੱਤੀ ਅਤੇ ਲੋਕਾਂ ਦੀਆਂ ਜ਼ਰੂਰਤਾਂ ਵੀ ਉਹਨਾਂ ਵੱਲੋਂ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ। ਇਸ ਪ੍ਰੈਸ ਕਾਨਫਰੰਸ ਵਿੱਚ ਜ਼ਿਲ੍ਹਾ ਬਟਾਲਾ ਦੇ ਪ੍ਰਧਾਨ ਅਸ਼ਵਨੀ ਮਲਹੋਤਰਾ ਦੇ ਦਫ਼ਤਰ ਲੱਕੜ ਮੰਡੀ ਵਿੱਚ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ ਰਾਕੇਸ਼ ਭਾਟੀਆ, ਸਾਬਕਾ ਜ਼ਿਲ੍ਹਾ ਪ੍ਰਧਾਨ ਭਾਜਪਾ, ਬਿੱਟੂ ਮਹਾਜਨ, ਮਨੀਸ਼ ਮਲਹੋਤਰਾ, ਅਨੂ ਮਲਹੋਤਰਾ, ਕੁਲਭੂਸ਼ਣ ਵਿੰਗ, ਰੂਬੀ ਭੁੱਲਰ, ਬੰਟੀ, ਅਸ਼ੋਕ ਕੁਮਾਰ ਆਦਿ ਵੀ ਹਾਜ਼ਰ ਸਨ। ਤੁਸੀਂ ਵੀ ਦੇਖੋ ਪੱਤਰਕਾਰ ਰਮੇਸ਼ ਭਾਟੀਆ ਦੀ ਬਟਾਲਾ ਤੋਂ ਵਿਸ਼ੇਸ਼ ਰਿਪੋਰਟ।
ਉਹ ਸੇਵਾ ਕਰੇ, I welcome. But ਇੱਕ ਗੱਲ ਮੈਂ ਤੁਹਾਨੂੰ ਸਾਰੇ, ਤੁਸੀਂ ਸਾਰੇ ਮੇਰੇ ਹਮਸਾਏ ਹੋ, ਮੇਰੇ ਨਾਲ ਹੀ ਵੱਡੇ ਹੋਏ ਹੋ। ਮੈਂ ਇੱਕ ਸੀਰੀਜ਼ ਸ਼ੁਰੂ ਕੀਤੀ ਹੈ, ਜਿਸ ਤਰ੍ਹਾਂ ਪਹਿਲਾਂ ਦਿੱਤਾ ਹੈ ਕਿ ਵੀ ਮਾਤਾ ਸੁਲੱਖਣੀ ਗੇਟ ਕਿਵੇਂ ਬਣਿਆ, ਉਹ ਤੁਸੀਂ ਸਾਰੇ ਟੀਵੀ ਤੇ, ਫੇਸਬੁੱਕ ਤੇ ਦੇਖਿਆ ਹੋਵੇਗਾ। ਉਹ ਸੀਰੀਜ਼ ਜਿੰਨੇ ਕੰਮ ਮੈਂ ਕੀਤੇ ਨੇ, ਉਹ ਵਨ ਬਾਏ ਵਨ ਤੁਹਾਡੇ ਕੋਲ ਆ ਜਾਣੇ। ਚਾਹੇ ਹਜੀਰਾ ਪਾਰਕ ਹੈ, ਚਾਹੇ ਰਾਜੀਵ ਗਾਂਧੀ ਸਟੇਡੀਅਮ ਹੈ, ਚਾਹੇ ਸੀਵਰ ਪਵਾਇਆ। ਮੈਂ ਤੁਹਾਨੂੰ ਡਾਕੂਮੈਂਟਰੀ ਐਵੀਡੈਂਸ ਦਊਂਗਾ ਨਾਲ ਕਿ ਵਿਧਾਨ ਸਭਾ ਦੇ ਫਲਾਣੀ ਤਰੀਕ ਨੂੰ ਆਹ ਮੈਂ ਬੋਲਿਆ, ਇਹ ਬਾਦਲਾਂ ਨੇ ਬੋਲਿਆ ਤੇ ਇਹ ਬਾਅਦ 'ਚ ਫੈਸਲਾ ਹੋਇਆ। ਹਰ ਚੀਜ਼ ਦੱਸਾਂਗਾ, ਅੰਮ੍ਰਿਤ ਸਕੀਮ ਕਿੱਦਾਂ ਆਈ, 14 ਕਰੋੜ ਪਹਿਲਾਂ ਕਿੱਦਾਂ ਆਇਆ, ਉਸ ਤੋਂ ਬਾਅਦ ਜਦੋਂ ਮੈਂ ਮਿਨਿਸਟਰ ਬਣਿਆ ਉਦੋਂ ਕਿੱਦਾਂ 22 ਕਰੋੜ ਲਵਾਇਆ, ਕਿੱਦਾਂ ਲਵਾਇਆ, ਸਾਰਾ ਕੁਝ ਦੱਸੂੰਗਾ। ਮੈਂ ਤੇ ਆਪਣਾ ਕੰਮ ਜਿਹੜਾ ਵਾ ਤੁਹਾਡੀ ਨਜ਼ਰ 'ਚ ਲੈ ਆਉਣਾ। ਮੇਰੇ ਤੋਂ ਇਲਾਵਾ ਵੀ ਬਹੁਤ ਸਾਰੇ ਐਮਐਲਏ ਬਣੇ ਆ, ਉਹ ਵੀ ਦੱਸ ਦੇਣ, ਜਨਤਾ ਆਪੇ ਫੈਸਲਾ ਕਰ ਲੇਗੀ ਕਿਹੜੇ ਕੰਮ।
ਔਖਾ ਨਹੀਂ ਲੱਗਦਾ ਕਿ ਜਿੱਦਾਂ ਆਲਰੇਡੀ ਇੱਕ ਬੰਦਾ ਪਹਿਲਾਂ ਬੀਜੇਪੀ 'ਚ ਇਲੈਕਸ਼ਨ ਲੜ ਚੁੱਕਾ ਦਾ ਬੜਾ, ਉਹ ਤੇ ਵੀ ਆਪਣਾ ਵਿੱਚ?
ਕੌਣ?
ਨਹੀਂ, ਜਿਸ ਤਰ੍ਹਾਂ ਪਹਿਲਾਂ ਤੁਸੀਂ ਇਲੈਕਸ਼ਨ ਤੇ ਲੜਨਾ ਹੀ ਹੈ ਨਾ।
ਨੋ, ਨੋ, ਮੇਰੀ ਗੱਲ ਸੁਣੋ, ਮੇਰੇ ਤੇ ਹੁਣ ਇਸ ਉਮਰ 'ਚ ਮੇਰੀ ਤੇ ਇਹ ਮਨ ਦੀ ਸੱਚੀ ਮੁੱਚੀ ਮੇਰੇ ਤੇ ਭਰਾ ਦੇ ਇੱਕ ਗੱਲ ਹੈ ਕਿ ਹਰ ਬੰਦੇ ਨੇ ਇੱਥੇ ਜਨਮ ਲੈਣਾ ਤੇ ਚਲੇ ਜਾਣਾ, ਤੇ ਜੀਵਨ ਵਿਅਰਥ ਨਹੀਂ ਹੋਣਾ ਚਾਹੀਦਾ। ਕੁਛ ਨਾ ਕੁਛ, you know, you should leave a impact. ਤੇ ਪੂਰੇ ਦੇਸ਼ 'ਚ ਨਹੀਂ, ਹੁਣ ਮੋਦੀ ਜੀ ਨੇ ਸਾਰੀ ਦੁਨੀਆ 'ਚ ਇੰਪੈਕਟ ਛੱਡਿਆ। ਜਿੰਨਾ ਕੁ ਸਫੇਅਰ ਮੈਨੂੰ ਮਿਲਿਆ, ਉੱਥੇ ਮਾੜਾ ਮੋਟਾ ਇੰਪੈਕਟ ਜ਼ਰੂਰ ਛੱਡ ਕੇ ਜਾਈਏ। ਫੋਰ ਐਗਜ਼ਾਮਪਲ, ਆਪਾਂ ਕਾਲਜ ਬਣਾਏ ਆ ਬਟਾਲੇ ਦੇ ਬੱਚਿਆਂ ਨੂੰ ਬਹੁਤ ਫਾਇਦਾ। ਹਜ਼ਾਰਾਂ ਬੱਚੇ, ਤਕਰੀਬਨ ਤਕਰੀਬਨ 13,000 ਬੱਚੇ ਪੜ੍ਹ ਕੇ ਅੱਜ ਉੱਥੋਂ ਆਪਣੇ ਬਿਜ਼ਨਸ 'ਚ, ਆਪਣੇ ਨੌਕਰੀ 'ਤੇ ਸੈਟਲ ਹੋਏ। ਅੱਜ ਵੀ ਕਈ ਬੱਚਿਆਂ ਨੂੰ ਅਸੀਂ ਸਪੋਰਟ ਦੇ ਰਹੇ।
ਜਿੰਨਾ ਬਟਾਲੇ ਦਾ ਕੰਮ ਹੈ ਮੈਂ ਕੀਤਾ, ਜਿੰਨਾ ਮੇਰੇ ਪਲਾਨ 'ਚ ਹੈ ਮੈਂ ਕਰਨਾ ਹੈ। Before I leave this earth or globe, ਮੈਂ ਚਾਹੁੰਦਾ ਕਿ ਬਟਾਲਾ ਵੀ ਇੱਕ ਐਸਾ ਖੂਬਸੂਰਤ, ਤਰੱਕੀਮੰਦ, ਇਕਨੋਮਿਕਲੀ ਵਾਈਬ੍ਰੈਂਟ ਸ਼ਹਿਰ ਹੋਵੇ, ਜਿਸ ਤਰ੍ਹਾਂ ਕਿ ਅੱਜ ਬੰਬੇ ਹੈ ਜਾਂ ਅੰਮ੍ਰਿਤਸਰ ਹੈ ਜਾਂ ਪੂਨੇ ਹੈ, ਬੈਂਗਲੌਰ ਹੈ, ਬਟਾਲਾ ਵੀ ਤੇ ਬਟਾਲੇ ਲੋਕਾਂ ਦਾ ਵੀ ਹੱਕ ਬਣਦਾ।
ਲੂਥਰਾ ਸਾਹਿਬ ਦਾ ਕਹਿਣਾ, इधर उधर की ना बात करिए, बता के 27 ਕੀ ਹੋਗਾ?
क्या होगा?
27 में क्या?
27 ਚ ਆ ਰਹੇ ਹੋ।
ਇਲੈਕਸ਼ਨ ਲੜ ਰਹੇ ਹੋ ਕਿ ਨਹੀਂ ਲੜ ਰਹੇ? ਸਿੱਧਾ ਸਿੱਧਾ ਸਵਾਲ।
ਹਾਂ, ਸਿੱਧਾ ਜਿਹਾ ਸਵਾਲ ਹੈ।
ਮੇਰੀ ਸਿੰਪਲ ਗੱਲ ਹੈ।
ਜਲੇਬੀ ਵਾਂਗੂ ਗੱਲ ਕਰੀ ਆ।
ਨਹੀਂ, ਜਲੇਬੀ ਸਟ੍ਰੇਟ ਗੱਲ ਹੈ, ਜਿੱਥੇ ਪਾਰਟੀ ਕਹੇਗੀ ਮੈਂ ਉੱਥੇ ਲੜਾਂਗਾ। ਪਾਰਟੀ ਮੈਂ ਕਿਹਾ ਮੇਰੇ ਰੋਮ ਰੋਮ 'ਚ ਬਟਾਲਾ ਵੱਸਦਾ, ਮੈਂ
ਤੁਹਾਡਾ ਮਨ ਕਿੱਥੇ ਹੈ? ਸੇਠੀ ਸਾਹਿਬ, ਜਿਹੜਾ ਤੁਸੀਂ 22 ਦੀ ਇਲੈਕਸ਼ਨ ਹਾਰੇ ਹੋ, ਇਹ ਵੀ ਤਾਂ ਤਾਂ ਹੀ ਹਾਰੇ ਹੋ ਕਿ ਅੰਮ੍ਰਿਤਸਰ ਰਹਿੰਦੇ ਹੋ। ਜਦੋਂ ਇਲੈਕਸ਼ਨ ਆਉਂਦੀ 2 ਮਹੀਨੇ ਪਹਿਲਾਂ ਆ ਗਏ ਤੇ ਇਲੈਕਸ਼ਨ ਲੜਦੀ ਫਿਰ ਚਲੇ ਗਏ, ਤੇ ਫਿਰ ਇਹੋ ਹੀ ਹਾਲ ਰਿਹਾ ਤੇ ਫਿਰ ਕਿੱਦਾਂ ਗੱਲ ਬਣੀ?
ਲੂਥਰਾ ਜੀ, ਏਦਾਂ ਨਾ ਗੱਲ ਕਰੀ। ਤੁਸੀਂ ਦੱਸੋ ਕਰੋ, ਕਦੋਂ ਤੁਸੀਂ ਮੈਨੂੰ ਯਾਦ ਕੀਤਾ, ਮੈਂ ਤੁਹਾਡੇ ਕੋਲ ਆ ਜਾਂਦਾ। ਇਹ ਨਾ ਗੱਲ ਕਰੋ। ਹਾਂ, ਇਹ ਜੇ ਕੋਈ ਗੱਲ ਉੱਥੇ ਬੈਠਾ ਕਿਸੇ ਮੁਹੱਲੇ 'ਚ ਕਹੀ ਜਾਂ ਮੈਨੂੰ ਮਿਲਣ ਨਹੀਂ ਆਇਆ, ਉਹ ਮੈਨੂੰ ਰੋਜ਼ ਸੈਂਕੜੇ ਬੰਦੇ ਮਿਲਦੇ ਬਟਾਲੇ ਦੇ, ਸੈਂਕੜੇ। ਮੇਰੇ ਕੋਲ ਲਿਸਟ ਆ ਕਿਹੜੇ ਕਿਹੜੇ ਬੰਦੇ, ਮੇਰਾ ਰਜਿਸਟਰ ਜਾ ਕੇ ਚੈੱਕ ਕਰੋ। ਉਹ ਤੁਸੀਂ ਤਾਂ ਖੁਦ ਮੇਰੇ ਘਰ ਦੇਖਦੇ ਰਹੇ ਹੋ ਕੀ ਹਾਲਤ ਸੀ। 16,500 ਲੋਕ ਐਸੇ ਨੇ ਬਟਾਲੇ 'ਚ, ਦਰਜੀ ਜੀ ਦੇ ਤੇ ਕਵਿਤਾ ਲਿਖਣੀ ਬਣਦੀ ਹੈ। ਪੂਰੇ ਪੰਜਾਬ 'ਚ ਇੰਕਲੂਡਿੰਗ ਚੀਫ ਮਿਨਿਸਟਰ ਕੌਂਸਲ 'ਚ ਕਿਤੇ ਨਹੀਂ ਜਿਨ੍ਹਾਂ ਨੂੰ 16,500 ਬੰਦਿਆਂ ਨੂੰ ਪੈਨਸ਼ਨ ਲਵਾਈ ਔਰ ਅੱਜ 28.5 ਕਰੋੜ ਰੁਪਈਆ ਉਹਨਾਂ ਨੂੰ ਮਿਲਦਾ ਪਿਆ
ਪਰ ਸੇਠੀ ਸਾਹਿਬ, ਵੋਟਾਂ 'ਚ ਕਨਵਰਟ ਨਹੀਂ ਹੋਈ।
ਹਰ ਹਰ ਸਾਲ ਹੈ। ਕਿਉਂ, ਮੈਨੂੰ 28,000 ਵੋਟ ਕਿੱਥੋਂ ਪੈ ਗਈ?
ਨਹੀਂ ਹੋਈ।
28,000 ਸਮਥਿੰਗ ਵੋਟ ਪਈ।
ਭਾਜੀ, ਕਾਂਗਰਸ ਨੇ ਮੁਖਾਲਫਤ ਕੀਤੀ ਹੈ।
ਨਾਲੇ ਮੈਂ ਉਹਨਾਂ ਨੂੰ ਇੱਕ ਗੱਲ ਹੋਰ ਵੀ ਕਹੀ ਸੀ, ਮੈਂ ਕਿਹਾ ਭਾਈ ਵੋਟਾਂ ਜਿਹਨੂੰ ਮਰਜ਼ੀ ਪਾਣਾ, ਤੁਹਾਡੇ ਸਾਹਮਣੇ ਮੈਂ ਕਹਿੰਦਾ ਹੁੰਦਾ ਸੀ, ਮੇਰੇ ਕੋਲ ਸੇਵਾ ਲੈ ਲਓ, ਵੋਟਾਂ ਜਿਹਨੂੰ ਮਰਜ਼ੀ ਪਾਣਾ। ਲੋਕਾਂ ਦਾ ਮਨ ਕੀਤਾ, ਮੈਨੂੰ ਕੋਈ ਅਫਸੋਸ ਨਹੀਂ, ਆਪ ਪਾਰਟੀ ਪਾਤੀ।
ਮਹਿਸੂਸ ਕਰਦੇ ਤੇ ਜਿੰਨਾ ਕਿ ਤੁਸੀਂ ਕਾਂਗਰਸ 40 ਸਾਲ ਤੋਂ ਸੇਵਾ ਕੀਤੀ ਤੇ ਵਿਅਰਥ ਹੀ ਕਿਤੇ ਜਾਂਦੀ ਹੈ, ਫੋਟੋ ਸ਼ਾਈ ਕਰੋ।
ਮੈਂ ਸਿੱਖਿਆ ਹੀ ਹੈ ਕੋਈ ਨਾ ਕੁਝ ਉੱਥੋਂ।
ਨਹੀਂ, ਥੋੜੇ ਲੱਗਾ ਨਾ ਪਤਾ ਵੀ ਕਰਦੀ ਹੈ।
ਨਹੀਂ, ਦੇਖੋ, ਜਿਹੜੀ ਮੇਰੀ ਸੋਚ ਸੀ ਨਾ, ਉਹ ਨੇਸ਼ਨ ਫਸਟ। ਜਦੋਂ ਯੂਨੀਵਰਸਿਟੀ 'ਚ ਪੜ੍ਹ ਕੇ ਆਏ ਆ ਨਾ, ਆਪਾਂ ਰਾਸ਼ਟਰ ਪ੍ਰਥਮ ਸਮਝਦੇ ਵੀ ਸਾਡਾ ਜਿਹੜਾ ਦੇਸ਼ ਹੈ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਮੇਰਾ ਪ੍ਰਾਂਤ ਆ, ਉਸ ਤੋਂ ਬਾਅਦ ਮੇਰਾ ਪਰਿਵਾਰ ਆ, ਉਸ ਤੋਂ ਬਾਅਦ ਮੈਂ। ਉਹ ਰਾਸ਼ਟਰ ਪ੍ਰਥਮ ਦੀ ਜਿਹੜੀ ਭਾਵਨਾ ਪਹਿਲਾਂ ਉੱਥੇ ਕਾਂਗਰਸ 'ਚ ਹੁੰਦੀ ਸੀ, ਹੁਣ ਸਿਰਫ ਉੱਥੇ ਕੁਰਸੀ ਪ੍ਰਥਮ ਦੀ ਭਾਵਨਾ ਹੈ। ਮੈਂ ਛੱਡੀ ਕਾਂਗਰਸ ਇਸੇ ਕਰਕੇ ਹੀ ਹੈ। ਉੱਥੇ ਸਿਰਫ ਕੁਰਸੀ ਦੀ ਗੱਲ ਹੁੰਦੀ ਹੈ। 2 ਸਾਲ 4 ਮਹੀਨੇ ਮੈਨੂੰ ਹੋ ਗਏ ਬੀਜੇਪੀ ਆਇਆ, ਕਿਸੇ ਮੀਟਿੰਗ 'ਚ ਮੈਂ ਕੁਰਸੀ ਦੀ ਗੱਲ ਨਹੀਂ ਦੇਖੀ। ਕਦੀ ਕਿਸੇ ਨੂੰ ਇਹ ਕਰਦੇ ਨਹੀਂ ਦੇਖਿਆ ਕਿ ਮੈਨੂੰ ਪ੍ਰਧਾਨ ਬਣਾ ਦੇ, ਮੈਨੂੰ ਲਾਹ ਦੇ, ਇਹਨੂੰ ਉਤਾਰ ਦੇ। ਲੋਕ ਆਪਣਾ ਕੰਮ ਕਰ ਰਹੇ ਨੇ, ਉਹ ਜਨਤਾ ਦੀ ਭਲਾਈ ਦੀ ਸਕੀਮਾਂ ਬਣਾਉਂਦੇ ਪਏ ਨੇ। ਕੋਈ ਕੋਈ ਸਿਰੇ ਚੜ੍ਹ ਜੇ, ਨਾ ਚੜ੍ਹੇ, ਉਹ ਰੱਬ ਦੀ ਮਰਜ਼ੀ ਆ।
ਆਖਰੀ ਸਵਾਲ।
ਹਾਂਜੀ।
ਜੇ ਮੰਨ ਲਓ ਬਾਈ ਚਾਂਸ ਤੁਹਾਨੂੰ ਭਾਜਪਾ ਤੋਂ ਟਿਕਟ ਦਿੰਦੀ ਹੈ, ਜਿਹੜੇ ਲੋਕ 40 ਸਾਲ ਤੁਹਾਡੇ ਖਿਲਾਫ ਵੋਟਾਂ ਪਾਉਂਦੇ ਰਹੇ, ਤੁਹਾਡੇ ਖਿਲਾਫ ਨਾਅਰੇ ਮਾਰਦੇ ਰਹੇ, ਤੁਹਾਡੇ ਨਾਲ ਸਟੇਜ ਤੇ ਨਜ਼ਰ ਆਉਣਗੇ?
ਭਾਰਤੀ ਜਨਤਾ ਪਾਰਟੀ ਕੈਡਰ ਬੇਸਡ ਪਾਰਟੀ ਹੈ, ਡਿਸਪਲਿਨ ਪਾਰਟੀ ਹੈ। ਅਸੀਂ ਲੋਕ ਚਾਹੇ ਤੁਸੀਂ ਤੇ ਮੇਰੇ ਨਾਲ ਚੱਲਣਾ ਹੀ ਚੱਲਣਾ ਵਾ, ਅਸੀਂ ਭਾਵੇਂ ਪਿੱਛੇ ਹੋਵਾਂਗੇ, ਇਹਨਾਂ ਅੱਗੇ ਹੋਣਾ।
ਕਿੱਥੇ ਲਿਖਿਆ ਤਾਂ ਵੀ 1 ਕਰੋੜ?
ਉਹ ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ, ਕਦੀ ਤੁਸੀਂ ਮੇਰੇ ਤੋਂ
ਆਫ the record ਗੱਲਾਂ ਵਾ।
ਕਦੀ ਕਦੀ ਨੌ ਨਾ ਮਾਸ ਕਦੀ ਵੱਖਰੇ ਹੋ ਸਕਦੇ ਨੇ। ਭੈਣ ਬੜੀ ਕੋਈ ਚੁੰਡੀ ਵੱਢੇਗਾ, ਤੈਨੂੰ ਦਰਦ ਹੋਣੀ ਸ਼ੁਰੂ ਹੋ ਜਾਣੀ ਹੈ, ਹੋਣੀ ਨਹੀਂ ਹੋਣੀ, ਇਹ ਦੱਸ ਪਹਿਲਾਂ।
ਚਲੋ।
ਸੋ ਇਸ ਪਿੱਛੇ
ਸੇਖੜੀ ਸਾਹਿਬ, ਇਸ਼ਾਰਾ ਬੜਾ ਸਿੱਧਾ ਸਿੱਧਾ ਹੈ ਕਿ 27 ਚ ਆ ਰਹੇ ਹੋ ਤੇ ਗੱਜ ਵੱਜ ਕੇ ਆ ਰਹੇ ਹੋ।
ਇਸ਼ਾਰਾ।
ਇਸ ਤੋਂ ਪਹਿਲਾਂ ਵੀ ਤੁਸੀਂ ਇਸ਼ਾਰਾ ਕਰ ਚੁੱਕੇ ਹੋ ਸਾਡੀ ਇੰਟਰਵਿਊ ਦੇ ਵਿੱਚ।
ਦੇਖੋ, ਮੈਂ ਤੇ ਤੁਹਾਨੂੰ ਕਿਹਾ ਸੀਗਾ ਕਿ ਜਿੱਥੇ ਕਿਤੇ ਤਾਲਿਬਾਨ ਨਾਲ ਲੜਾਈ ਹੋਏਗੀ, ਲੜਾਂਗੇ ਪੂਰੀ।
ਠੀਕ ਹੈ, ਗੁੱਡ।
ਬਾਕੀ ਜੇ ਪਾਰਟੀ ਡਿਊਟੀ ਜਿੱਥੇ ਲਾਏਗੀ, ਮੈਂ ਤੇ ਪਾਰਟੀ ਦਾ ਸਿਪਾਹੀ ਹਾਂ ਤੇ ਮੈਂ ਕਾਰਜਕਰਤਾ, ਨਾ ਮੇਰੇ ਕੋਲ ਕੋਈ ਅਹੁਦਾ ਹੈ, ਨਾ ਮੇਰੇ ਕੋਲ ਕੋਈ ਗੱਲ ਹੈ, ਮੈਂ ਸਿਰਫ ਕਾਰਜਕਰਤਾ ਔਰ ਮੈਂ ਇੰਨਾ ਵਧੀਆ ਪੰਜਾਬ ਦੀ ਸਪੋਰਟ ਲਈ ਕੰਮ ਕਰ ਰਿਹਾ। ਤੁਸੀਂ ਦੇਖੋਗੇ, ਤੁਹਾਨੂੰ ਮਾਣ ਹੋਏਗਾ। ਜਿਸ ਤਰ੍ਹਾਂ ਤੁਸੀਂ ਕਹੋਗੇ ਨਾ, ਸਾਡੇ ਵੀਰ ਨੇ 16,500 ਬੰਦੇ ਨੂੰ, ਹੁਣ ਜਦੋਂ 10,000 ਕਿਸਾਨਾਂ ਦੇ ਬੱਚਿਆਂ ਨੂੰ ਅਸੀਂ ਕੰਮ ਤੇ ਲਾਣਾ, ਲੱਖਪਤੀ ਬਣਾਉਣਾ ਹੈ, ਤੁਸੀਂ ਕਹੋਗੇ ਬਾਰਡਰ ਦੇ ਉੱਤੇ ਕੰਮ ਕੀਤਾ।
ਅੱਛਾ ਸਰ, ਆਖਰੀ ਦੇ ਵਿੱਚ ਇੱਕ ਸਵਾਲ ਹੈ ਕਿ ਪਿਛਲੇ ਦਿਨਾਂ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਤੇ BBMW ਦੇ ਆਫਿਸ ਦੇ ਵਿੱਚ ਕੁਝ ਲੋਕ ਬੈਠੇ ਨੇ ਔਰ ਉਹ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਕਿ ਖੋਲ੍ਹ ਦੋ ਸਾਰੇ ਗੇਟ, ਨਾ ਰਹੇਗਾ ਬਾਂਸ, ਨਾ ਵਜੇਗੀ ਬਾਂਸਰੀ।
ਹਾਂ। ਕਿਹਦੇ ਕਿਹਦੇ?
BBMW ਜਿਹੜਾ ਭਾਖੜਾ ਬੋਰਡ ਹੈ, ਜਿਹੜਾ ਬੋਰਡ ਹੈ ਜਿਹੜਾ, ਉਹਦੇ ਵਿੱਚ ਉਹ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ।
ਹਾਂ ਹਾਂ
ਉਸ ਵਾਇਰਲ ਵੀਡੀਓ ਦੇ ਵਿੱਚ ਇਹ ਚੀਜ਼ ਬੜੀ ਕਲੀਅਰ ਜਾ ਰਹੀ ਹੈ ਕਿ ਇਹ ਸਾਜ਼ਿਸ਼ਨ ਹੋਇਆ ਸਾਰਾ ਕੁਝ, ਕਿ ਉਸ ਵੀਡੀਓ ਦੇ ਵਿੱਚ ਜਿਹੜਾ ਬਾਂਸ ਦੀ ਗੱਲ ਕਰ ਰਿਹਾ, ਬਾਂਸ ਉਹਨੇ ਪੰਜਾਬ ਦੇ ਵਿੱਚ ਰਹਿਣ ਵਾਲੇ ਹਰੇਕ ਪੰਜਾਬੀ ਬਾਰੇ ਗੱਲ ਕੀਤੀ ਹੈ, ਕਿਉਂਕਿ ਜਦੋਂ ਹੜ੍ਹ ਆਇਆ ਕਿਸੇ ਜਾਤੀ ਪਾਤੀ ਨੂੰ ਵੇਖ ਕੇ ਨਹੀਂ ਉਹਨੇ ਰੋੜ੍ਹ ਕੇ ਲੈ ਕੇ ਜਾਣਾ, ਸਾਰੇ ਪੰਜਾਬ ਨੂੰ ਰੋੜ੍ਹ ਕੇ ਖੜਨਾ, ਕਿਸੇ ਪਾਰਟੀ ਦਾ ਬੰਦਾ ਨਹੀਂ ਦੇਖਣਾ ਕਿ ਕਾਂਗਰਸੀ ਨੂੰ ਛੱਡ ਦਿਓ, ਬੀਜੇਪੀ ਵਾਲੇ ਇਹਨਾਂ ਨੂੰ ਹੱਥ ਨਹੀਂ ਪਾਉਣਾ, RSS ਵਾਲੇ ਇਹਨਾਂ ਨੂੰ ਕੁਝ ਨਾ ਕਹੋ, ਤੋਂ ਹੜ੍ਹ ਦੇ ਪਾਣੀ ਨੇ ਇੱਕੋ ਵਾਰੀ ਲੈ ਕੇ ਜਾਣਾ। ਉਹਦੀ ਕਿਤੇ ਜਾਂਚ ਹੋਏਗੀ? ਕੀ ਉਹਦੀ ਨਿਸ਼ਪਕਸ਼ ਜਾਂਚ ਹੋਏਗੀ? ਜਿਹੜਾ ਬੰਦਾ ਪੰਜਾਬ ਦੇ ਲਈ ਇੰਨੀ ਨਫ਼ਰਤ ਰੱਖਦਾ ਹੈ, ਉਹਦੀ ਗਿੱਚੀ ਨੂੰ ਕੋਈ ਹੱਥ ਪਾਉਣ ਦੀ ਤਾਕਤ ਰੱਖਦਾ?
ਤੁਸੀਂ ਮੇਰੀ ਨੌਲੇਜ ਲੈ ਕੇ ਆਏ ਹੋ, ਮੈਂ ਵੀਡੀਓ ਦੇਖਣਾ ਔਰ ਤੁਸੀਂ ਯਕੀਨ ਕਰਨਾ, ਪਰਸੋਂ ਚੌਥ ਮੈਂ ਚੰਡੀਗੜ੍ਹ ਜਾਣਾ, ਬੀਜੇਪੀ ਹਾਈ ਕਮਾਂਡ, ਸੰਘ ਦੀ ਹਾਈ ਕਮਾਂਡ ਦੇ ਨੋਟਿਸ 'ਚ ਲੈ ਕੇ ਆਵਾਂਗਾ। ਉਸ ਬੰਦੇ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਜਿਹੜਾ ਪੰਜਾਬ ਲਈ ਇੰਨੀ ਨਫ਼ਰਤ ਪੈਦਾ ਕਰਦਾ। ਆਪਾਂ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਉਹਦੇ ਖਿਲਾਫ ਪੂਰੀ ਕਾਰਵਾਈ ਕਰਾਵਾਂਗੇ।
Thank you.